ਕੇ ਹੁਣ ਮੇਰੇ ਬਤੀਰੇ ਬਦ ਲਗੇ ਜਿੰਦਗੀ ਜਾਨ ਦੇ ਹੁਣ ਤੋ ਦਿਲ ਨੂੰ ਉਨੀ ਮਨਮੋਹਣੀ ਨਹੀਂ ਲੱਗਦੀ ਵਿਆਹ ਹੋ ਗਿਆ ਯਾਰ ਤੇਰਾ ਹੁਣ ਤੋ ਚੇਤੇ ਆਉਂਦੀ ਸੋਹਣੀ ਵੀ ਲੱਗਦੀ ਹਮ ਸ਼ਾਲੀ ਕੋਸ਼। ਤੂੰ ਤਿਆਰ ਹੋਈ ਜਾਨੀਏ ਜਾਣਾ ਕਿਤੇ? ਮੈਂ ਕਿੱਥੇ ਜਾਣਾ? ਤੁਹਾਡੇ ਮੁੰਡੇ ਕੋਲ ਨਾ ਟਾਈਮ ਕਿੱਥੇ ਵੀ ਜਿਹੜਾ ਮੈਨੂੰ ਲੈ ਜੇ। ਮੈਂ ਤਾਂ ਵੈਸੇ ਹੀ ਤਿਆਰ ਹੋ ਰਹੀ ਸੀ। ਲੈ ਦੱਸ। ਪੁੱਤ ਤੈਨੂੰ ਪਤਾ ਹੈ। ਉਹਦੀ ਨੌਕਰੀ ਦਾ ਕੰਮ ਹੈ। ਅਚਲ ਨਹੀਂ ਟਾਈਮ ਲੱਗਦਾ ਹੁਣ। ਜਿਹਦੇ ਕੋਲ ਟਾਈਮ ਹੈ ਹੀ ਨਹੀਂ ਸੀ ਫਿਰ ਮੈਰਿਜ ਵੀ ਕਿਉਂ ਕਰਵਾਈ? ਓਹੋ ਪੁੱਤ ਇੰਨਾ ਗੁੱਸੇ ਹੋਣ ਵਾਲੀ ਕੀ ਗੱਲ ਹੈ? ਤੈਨੂੰ ਘੁੰਮਣੇ ਜਾਣਾ ਬਾਹਰ। ਚਲ ਮੈਂ ਲੈ ਚਲਦੀ ਆ ਤੈਨੂੰ। ਓ ਗੋਡ ਤੁਹਾਡੇ ਨਾਲ ਘੁੰਮਣ ਜਾਊਂਗੀ ਮੈਂ। ਜਿੱਦੇ ਨਾਲ ਵਿਆਹੀਆਂ ਉਹਦੇ ਨਾਲ ਜਾਊਂਗੀ। ਤੁਹਾਡੇ ਨਾਲ ਕਿਉਂ ਜਾਵਾਂ? ਓਹੋ! ਪੁੱਤ ਫੇਰ ਕੀ ਹੋ ਗਿਆ? ਉਹ ਘਰੇ ਹੈ ਨਹੀਂ। ਨਾਲੇ ਮੈਂ ਕਿਉਂ ਨਹੀਂ ਜਾ ਸਕਦੀ ਤੇਰੇ ਨਾਲ? ਮੈਂ ਆਪਣੀ ਬੇਇੱਜ਼ਤੀ ਨਹੀਂ ਕਰਾਉਣੀ ਤੁਹਾਡੇ ਨਾਲ ਜਾ ਕੇ। ਲੋਕ ਕੀ ਕਹਿਣਗੇ? ਵੀ ਪੜ੍ਹੇ ਲਿਖੀ ਹੋ ਕੇ ਅਣਪੜ੍ਹੇ ਨਾਲ ਘੁੰਮ ਰਹੀ ਆ। ਕੁੜੇ ਬਹੂ, ਇਹ ਕਹਿ ਹੋਜੀ ਗੱਲ ਕਰਤੀ ਤੂੰ? ਮੈਂ ਤੇਰੀ ਮਾਂ ਐ। ਤੇ ਮਾਂ ਆਪਦੀ ਧੀ ਨਾਲ ਬਾਜ਼ਾਰ ਨਹੀਂ ਜਾ ਸਕਦੀ। ਹੂੰ, ਬਾਜ਼ਾਰ? ਬਾਜ਼ਾਰ ਤਾਂ ਕੀ? ਮੈਂ ਤਾਂ ਤੁਹਾਡੇ ਨਾਲ ਬਾਹਰਲੇ ਗੇਟ ਤੱਕ ਨਹੀਂ ਜਾ ਸਕਦੀ ਬਾਜ਼ਾਰ ਜਾਣਾ ਤਾਂ ਬਹੁਤ ਦੂਰ ਦੀ ਗੱਲ ਹੈ ਮੈਂ ਤਾਂ ਕਦੇ ਸੋਚਿਆ ਵੀ ਨਹੀਂ ਸੀ ਕਿ ਮੇਰੀ ਨੂੰ ਮੇਰੇ ਨਾਲ ਇੰਨਾ ਬਿੱਤ ਕਰਾਂ ਕਰੂਗੀ ਮੈਨੂੰ ਤਾਂ ਆਪਦੀ ਨੂਨ ਦਾ ਬਹੁਤ ਚਾ ਸੀ ਫਿਰ ਆਪਦੇ ਚਾਣਾ ਸੰਭਾਲ ਕੇ ਰੱਖੋ ਕਿਸੇ ਹੋਰ ਟਾਈਮ ਕੰਮ ਆਉਣਗੇ ਪੁੱਤ ਮੈਂ ਤੈਨੂੰ ਨੂਨ ਨਹੀਂ ਬਲਕਿ ਟੀ ਬਣਾ ਕੇ ਲੈ ਕੇ ਆਈ ਸੀ ਤੇ ਤੂੰ ਮੇਰੇ ਨਾਲ ਇਹੋ ਜਿਹਾ ਕੁਝ ਕਿਉਂ ਕਰ ਰਹੀ ਹੈ ਨੂ ਤੇ ਟੀਚਾ ਨਾ ਬਹੁਤ ਫਰਕ ਹੁੰਦਾ ਮੰਮੀ ਜੀ ਹਰ ਕੁੜੀ ਨਾਲ ਉਹਦੇ ਪੇਖਿਆਂ ਤੋਂ ਹਜ਼ਾਰਾਂ ਸੁਪਨੇ ਲੈ ਕੇ ਆਉਂਦੀ ਆ ਪਰ ਸੌਰੀ ਘਰ ਆ ਕੇ ਉਹਦੇ ਸਾਰੇ ਸੁਪਨੇ ਟੁੱਟ ਜਾਂਦੇ ਆ ਹਲੇ 20 ਦਿਨ ਤਾਂ ਤੁਹਾਡੇ ਵਿਆਹ ਨੂੰ ਹੋਏ ਨੇ ਇਹ じゃ ਤੇਰਾ ਕਿਹੜਾ ਸੁਪਨਾ ਟੁੱਟ ਗਿਆ ਮੈਨੂੰ ਦੱਸ ਤਾਂ ਸਹੀ ਆਖੇ ਕਿਹੜਾ ਸੁਪਨਾ ਟੁੱਟਿਆ ਸੁਪਨਾ ਪੂਰਾ ਵੀ ਕਿਹੜਾ ਕੀਤਾ ਮੰਮੀ ਜੀ ਹਰ ਕੁੜੀ ਦਾ ਸੁਪਨਾ ਹੁੰਦਾ ਵੀ ਉਹਦੇ ਵਿਆਹ ਤੋਂ ਬਾਅਦ ਉਹਦੇ ਘਰ ਨਾਲ ਹਨੀਮੂਨ ਤੇ ਜਾਊਗੀ ਪਰ ਇੱਥੇ ਤਾਂ ਸਾਰਾ ਕੁਝ ਉਲਟੀ ਹੋ ਰਿਹਾ ਲੈ ਦੱਸ ਇਹਦੇ ਵਿੱਚ ਕੀ ਵੱਡੀ ਗੱਲ ਹੈ ਪੁੱਤ ਜਿੱਦ ਟੋਨੀ ਨੂੰ ਐਤਵਾਰ ਦੀ ਛੁੱਟੀ ਹੋਈ ਉਦੋਂ ਬਗਜਿਓ ਹਾਏ ਮੇਰੇ ਰੱਬਾ ਕਿੱਥੇ ਮੇਰਾ ਅਨਪੜ ਟੱਬਰ ਨਾਲ ਵਿਆਹ ਪਿਆ ਮੰਮੀ ਜੀ ਹਨੀਮੂਨ ਇੱਕ ਦਿਨ ਦਾ ਨਹੀਂ ਹੁੰਦਾ ਚੱਲ ਕੋਈ ਨਹੀਂ ਇੱਕ ਦੋ ਛੁੱਟੀਆਂ ਲੈ ਲਿਓ ਵੈਸੇ ਪੁੱਤ ਹਨੀਮੂਨ ਕੀ ਹੁੰਦਾ ਓ ਮਾਈ ਗੋਡ ਤੁਹਾਨੂੰ ਹਨੀਮੂਨ ਤਾਂ ਨਹੀਂ ਪਤਾ ਵੀ ਹਨੀਮੂਨ ਕੀ ਹੁੰਦਾ ਪੁੱਤ ਮੈਨੂੰ ਸੱਚੀ ਨਹੀਂ ਪਤਾ ਚਲ ਆਇਕਰ ਤੂੰ ਇੱਕ ਵਾਰੀ ਦੱਸ ਦੇ ਮੈਨੂੰ ਅੱਗੇ ਤੋਂ ਮੈਂ ਯਾਦ ਰੱਖੂਗੀ ਮੰਮੀ ਜੀ ਖਣੀ ਮੁੰ ਨੂੰ ਕਹਿੰਦੇ ਨੇ ਜਦੋਂ ਵਿਆਹ ਤੋਂ ਬਾਅਦ ਨਵੀਂ ਜੋੜੀ ਨਾ ਇੱਕ ਦੂਜੇ ਨੂੰ ਪਿਆਰ ਕਰਨ ਲਈ ਬਾਹਰ ਜਾਂਦੀ ਹੈ ਫਿਰ ਪੁੱਤ ਉਹਦੇ ਕਰੇ ਵੀ ਤੁਸੀਂ ਇਕੱਠੇ ਹੁੰਨੇ ਓਹੋ ਮੰਮੀ ਤੁਹਾਨੂੰ ਨਹੀਂ ਕੋਈ ਸਮਝਾ ਸਕਦਾ ਨਾਲੇ ਮੈਨੂੰ ਇੱਕ ਦਾਲ ਦੱਸੋ ਜੇ ਥੋੜੀ ਧੀ ਹੁੰਦੀ ਤੁਸੀਂ ਉਹਦੇ ਵੀ ਸਾਰੇ ਸੁਪਨੇ ਨਹੀਂ ਮਾਰਦੇ ਨਾ ਨਾ ਪੁੱਤ ਐਡੀ ਦੂਰ ਜਾਣ ਦੀ ਲੋੜ ਨਹੀਂ ਚਾਹੇ ਮੇਰੀ ਧੀ ਹੋਵੇ ਓ ਪਲੀਜ਼ ਮੰਮੀ ਚਾਹੇ ਨੂੰ ਮੈਂ ਨਹੀਂ ਐਡੀ ਦੂਰ ਜਾਣ ਦਿੰਦੀ ਮੈਂ ਤਾਂ ਕਿਤੇ ਵੀ ਨਹੀਂ ਜਾਵਾਂ ਠੀਕ ਹੈ ਹਾਂ ਪਰ ਟੱਬਰ ਕਿਸੇ ਖਾਦਾ ਲੈ ਮੈਨੂੰ ਤਾਂ ਇਹਦੀ ਸਮਝ ਨਹੀਂ ਆਉਂਦੀ ਵੀ ਅੱਜ ਕੱਲ ਬੇੜਾ ਵਖਤ ਕਿੰਨਾ ਮਾੜਾ ਹੈ ਮੈਂ ਤਾਂ ਅੱਜ ਤੱਕ ਕੋਈ ਨਹੀਂ ਕਦੇ ਮੁੰਡੇ ਨੂੰ ਬਾਹਰ ਝਾੜ ਦਿੱਤਾ ਸਾਡੀ ਅੱਖਾਂ ਮੂਰੀ ਰੱਖਦੀਆਂ ਕਿਤੇ ਮੇਰੀ ਕਿਸਮਤ ਚਾਹੇ ਜਾਂ ਟੱਬਰ ਤੇ ਰਿਹਾ ਪਿਆ ਸੀ ਕੀ ਕੋ ਸੋਚਿਆ ਸੀ ਵੀ ਵਿਆਹ ਤੋਂ ਬਾਅਦ ਐ ਕਰਿਆ ਕਰੂੰਗੀ ਐ ਕਰਿਆ ਕਰੂੰਗੀ ਕੋਈ ਵੀ ਸੁਪਨਾ ਨਹੀਂ ਪੂਰਾ ਹੋ ਰਿਹਾ ਕਿ ਹੱਜੇ ਕਿਸਮਤ ਲਿਖਿਆ ਰੱਬ ਨੇ ਮੇਰੀ ਮੇਹਲਾ ਲੀ ਤੁਹਾਂ ਚਾਹ ਪੀ ਲ ਮੈਂ ਹੁਣੀ ਬਣਾਈ ਸੀ ਮੈਂ ਨਹੀਂ ਪੀ ਲਈ ਹੈਗੀ ਮੰਮੀ ਤੁਸੀਂ ਪੀ ਲਓ ਲੈ ਪੁੱਤ ਰੋਟੀ ਆਜ ਮੇ ਆ ਜੂਗੀ ਆਪਣੇ ਤਾਂ ਸਾਰੇ ਪੀਂਦੇ ਚਾਹ ਤੇ ਤੁਸੀਂ ਪੀਂਜੇ ਹੋਗੇ ਮੰਮੀ ਮੈਂ ਨਹੀਂ ਪਿੰਦੀ ਤੇ ਨਾ ਹੀ ਸਾਡੇ ਘਰ ਚ ਕੋਈ ਪੀਂਦਾ ਸੀ ਹੋਰ ਕੀ ਪੀਂਦੇ ਸੀ ਤੁਸੀਂ ਸਾਡੇ ਘਰ ਚ ਨਾ ਚਾਹ ਨਹੀਂ ਕਾਫੀ ਬੰਦੀ ਸੀ ਤੇ ਸਾਰੇ ਕਾਫੀ ਪੀਂਦੇ ਸੀ ਅਸੀਂ ਨਹੀਂ ਪਿੰਡਾਂ ਆਏ ਮੰਗ ਕਦੇ ਚਾਹ ਪੀਤੀ ਉਹ ਤੇ ਆਤਾ ਚਾਹੀ ਹੁੰਦੀ ਐ ਚਾਂਜ ਦੇਣਾ ਨਹੀਂ ਜੀ ਕਰਦਾ ਤੂੰ ਦੁੱਧ ਵੀ ਲਿਆ ਕਰ ਓਹੋ ਮੰਮੀ ਤੁਹਾਨੂੰ ਨੇ ਸਵਾਲ ਜਵਾਬ ਕਰਨ ਦੀ ਆਦਤ ਘਾਤੂ ਆ ਜਦੋਂ ਮੈਂ ਤੁਹਾਨੂੰ ਕਹਿ ਦਿੱਤਾ ਕਿ ਮੈਨੂੰ ਚਾਹ ਨਹੀਂ ਪਸੰਦ ਜਾਂ ਦੁੱਧ ਨਹੀਂ ਪਸੰਦ ਫਿਰ ਤੁਸੀਂ ਕਿਉਂ ਮਾਰਿ ਮਾਰਿ ਕਹੀ ਜਾਂਦਾ ਦੁੱਧ ਪੀ ਲੈ ਚਾਹ ਪੀ ਲੈ ਮੈਂ ਕੁਛ ਨਹੀਂ ਪੀਣਾ ਮੈਂ ਕਹਤਾ ਨਾ ਮੈਨੂੰ ਕਾਫੀ ਪਸੰਦ ਆ ਤੇ ਮੈਂ ਕਾਫੀ ਹੀ ਪੀਨੀ ਆ ਪਤਾ ਨਹੀਂ ਇਸ ਕਰਕੇ ਚੱਲ ਗਿਆ ਰਿਹਾ ਜਿਹੜੀ ਚੀਜ਼ ਮੈਨੂੰ ਨਹੀਂ ਪਸੰਦ ਨਾ ਉਹੀ ਬਣ ਰਹੀ ਆ ਇਹ ਪਿੰਡ ਐ ਪੁੱਤ ਇੱਥੇ ਨਹੀਂ ਹਜੇ ਕੁਝ ਬਣਦਾ ਹੱਪ ਪੁੱਠੇ ਦੀ ਰਵਾਇਤ ਤਾਂ ਤੁਹਾਡੇ ਸ਼ਹਿਰਾਂ 'ਚ ਹੀ ਨੇ। ਹੂੰ ਪੁੱਠੇ ਰਵਾਜ਼ ਨਹੀਂ ਆਗੇ ਮੰਮੀ ਕਿਉਂਕਿ ਸ਼ਹਿਰਾਂ ਦੇ ਲੋਕ ਨਾ ਪੜੇ ਲਿਖੇ ਨੇ ਤੇ ਆ ਪਿੰਡਾਂ ਦੇ ਹਣ ਪੜ ਤੇ ਗਵਾਰ। ਚਲ ਕੋਈ ਨਾ ਪੁੱਤ ਗੁੱਸੇਗਾ ਤਾਂ ਹੁੰਨੀ ਐ ਚਲ ਉੱਠ ਕੇ ਕੋਈ ਕੰਮ ਧੰਦਾ ਕਰ ਲਾ ਫਿਰ ਧੁੱਪ ਚੜ ਗਈ। ਉਹ ਮੰਮੀ ਮੈਂ ਤੋ ਨਹੀਂ ਹੁੰਦੇ ਕੰਮ ਕਰ। ਲਓ ਤੁਸੀਂ ਕਿਵੇਂ ਰ ਸਵੇਰੇ ਸਵੇਰੇ ਆਰਡਰ ਮਾਰਨ ਲੱਗ ਜਾਨੇ ਹੋ। ਮੇਰਾ ਨਹੀਂ ਹਲੇ ਆ ਗਿਆ ਮੂਡ ਕੰਮ ਕਰਨ ਦਾ। ਲੈ ਦੱਸ ਪੁੱਤ ਘਰ ਦੇ ਕੰਮ ਤਾਂ ਹੁਣ ਆਪਾਂ ਕਰਨੇ ਹੀ ਆ। ਕੋਈ ਗਵਾਂਢੀ ਥੋੜੀ ਕਰਕੇ ਜਾਓ ਟਾਈਮ ਨਾਲ ਮਿਲਣ ਲਾਂਗੇ ਤਾਂ ਟਾਈਮ ਨਾਲ ਬਿਲੀਆਂ ਹੋ ਜਾਣਗੇ ਮੰਮੀ ਜੇ ਤੁਹਾਨੂੰ ਇੰਨੇ ਹੀ ਸ਼ਾਂਕਾ ਨਾ ਕਰਦੇ ਕੰਮ ਕਰਨ ਦਾ ਤਾਂ ਤੁਸੀਂ ਇੱਕ ਕੰਮ ਵਾਲੀ ਰੱਖ ਲਓ ਨਾਲੇ ਆਪ ਤੇ ਵੀ ਜਾਇਆ ਕਰੋ ਨਾਲੇ ਕੰਮ ਵਾਲੀ ਕਰ ਜਾ ਕਰੋ ਮੇਰੇ ਤੋਂ ਤਾਂ ਨਹੀਂ ਹੁੰਦੇ ਲੈ ਹਬੇ ਕੰਮ ਵਾਲੀ ਰੱਖ ਲਓ ਨਾ ਆਪਾਂ ਦੋਨਾਂ ਜਾਣੀਆਂ ਨੇ ਪੁੱਤ ਕੀ ਕਰਨੇ ਐਵੇਂ ਕੰਮ ਵਾਲੀ ਨੂੰ ਪੈਸੇ ਦੇਣੇ ਨੂੰ ਨਾਲੇ ਜੇ ਆਪਾਂ ਥਰੇ ਮੜੇ ਮੁੱਠੀ ਬਚਤ ਕਰਾਂਗੇ ਨਾ ਤਾਂ ਹੀ ਘਰ ਅੱਗੇ ਤੁਰਦਾ ਹੁੰਦਾ ਹੈ ਮੰਗਾਈ ਬਹੁਤ ਹੈ ਕਿੰਨੇ ਕੰਜੂਸ ਹੋਣਾ ਤੁਸੀਂ ਇੰਨਾ ਪੈਸਾ ਹੈਗਾ ਪਰ ਫਿਰ ਵੀ ਤੈਨੂੰ ਜੋੜ-ਜੋੜ ਕੇ ਰੱਖ ਦਿਓ ਕੀ ਕਰ ਲੈ ਇੰਨੇ ਪੈਸੇ ਜੇ ਕੰਮ ਕਰਨ ਨੂੰ ਮਹੀਨੇ ਦਾ 1500 2000 ਦੇ ਦੋਗੇ ਕਿਧਰੇ ਲਈ ਘਾਟ ਪੈਦਾ ਤੁਹਾਨੂੰ ਪੁੱਤ ਔਖੇ ਵੇਲੇ ਵਾਸਤੇ ਨਾ ਪੈਸੇ ਜੋੜ ਕੇ ਰੱਖਣੇ ਚਾਹੀਦੇ ਕੀ ਪਤਾ ਕਿਹੜੇ ਵੇਲੇ ਕੋਈ ਵਿਪਤਾ ਪੈ ਜੇ ਮੰਮੀ ਫਿਰ ਪੈਸੇ ਨਾ ਤੁਸੀਂ ਜੋੜ ਕੇ ਰੱਖੋ ਕਿਉਂਕਿ ਹੋਰ ਤਾਂ ਕੋਈ ਤੁਸੀਂ ਮੇਰਾ ਸ਼ੰਗ ਪੂਰਾ ਕਰ ਦੇਣੀ ਹੈਗੇ ਮੈਂ ਕਿਉਂ ਸਾਰਾ ਦਿਨ ਗਰਮੀ 'ਚ ਮਰ ਕੇ ਘਰ ਦੇ ਕੰਮ ਕਰਾਂ ਮੈਨੂੰ ਤਾਂ ਹੁੰਦੇ ਨਹੀਂ ਹੈਗੇ ਤੁਸੀਂ ਕਰ ਲੋ ਜਾਜੀ ਹਾਂ ਜਾ ਜਾ ਕੋਈ ਨਾ ਹਾਈ ਨਾ ਕਰ ਆਪਾਂ ਦੋਨੇ ਨਾਲ ਮਿਲ ਕੇ ਕਰ ਲੈਨੇ ਉੱਠ ਖੜੇ ਮੇਰੀ ਧੀ ਤੁਸੀਂ ਜਾਓ ਪਤਾ ਨਹੀਂ ਇਹ ਟੱਬਰ ਹੈ ਕਿਵੇਂ ਦਾ ਮੈਨੂੰ ਤਾਂ ਸਮਝ ਨਹੀਂ ਆਉਂਦੀ ਜਮੇਂ ਅਣ ਪੜਨੇ ਇੱਕ ਵੀ ਪੰਜੀਲਾ ਕੇ ਇਰਾਜੀ ਹੈਗੇ ਕਿੱਥੇ ਵਾਹ ਪੈ ਗਿਆ ਨਾ ਮੇਰਾ ਮੈਨੂੰ ਤਾਂ ਸਮਝ ਨਹੀਂ ਆ ਰਹੀ ਵਿਸਕਰ ਚ ਹੋ ਕੀਦਾ ਕੋਈ ਵੀ ਕੰਮ ਢੰਗ ਨਾਲ ਨਹੀਂ ਹੋ ਰਿਹਾ ਕਿਉਂ ਕੀ ਹੋਇਆ ਮਿਸ਼ਾਲੀ ਕਿਹੜਾ ਕੰਮ ਨਹੀਂ ਢੰਗ ਨਾਲ ਹੋ ਰਿਹਾ ਤੁਹਾਨੂੰ ਪਤਾ ਨਾ ਮੈਂ ਚਾਹ ਨਹੀਂ ਪੀਂਦੀ ਹੈਗੀ ਤੇ ਮਮਮੀ ਨੂੰ ਦੇਖ ਲਓ ਸਵੇਰੇ ਸਵੇਰੇ ਮੈਨੂੰ ਆ ਕੇ ਮੱਥੇ ਚਾਹ ਮਾਰੀ ਜਦੋਂ ਮੈਂ ਕਹਿ ਦਿੱਤਾ ਕਿ ਮੈਂ ਚਾਹ ਨਹੀਂ ਪੀਣੀ ਕਿਉਂ ਮੈਨੂੰ ਇਹਨਾਂ ਸਵਾਲ-ਜਵਾਬ ਕਰਦੇ ਨੇ ਉਹ ਹੋਰ ਕੀ ਪੀਣਾ ਸੀ ਕੀ ਬਣਦਾ ਤੁਹਾਡੇ ਘਰੇ ਦੁੱਧ ਪੀ ਲਿਆ ਕਰ ਲੈ ਅਖੇ ਦੁੱਧ ਪੀ ਲਿਆ ਕਰ ਕਰਤੀ ਨਾ ਮੰਮੀ ਵਾਲੀ ਗੱਲ ਜੇ ਤੂੰ ਮੈਂ ਗੱਲ ਹੀ ਨਾ ਕਰਤੀ ਫਿਰ ਨਾ ਤਾਂ ਮੈਨੂੰ ਚਾਹ ਪਸੰਦ ਆ ਤੇ ਨਾ ਹੀ ਦੁੱਧ ਮੈਂ ਤਾਂ ਸ਼ੁਰੂ ਤੋਂ ਹੀ ਨਾ ਕੌਫੀ ਪੀਂਦੀ ਆਈ ਆ ਤੇ ਮੈਨੂੰ ਕੌਫੀ ਹੀ ਪਸੰਦ ਆ ਪਤਾ ਨਹੀਂ ਕਿਵੇਂ ਕਹਿ ਦਿੰਨੇ ਦੁੱਧ ਪੀ ਲੈ ਨਾ ਮੈਂ ਮੋਟੀ ਹੋਣਾ ਅੱਜ ਕੱਲ ਕਿਹੜੀ ਕੁੜੀ ਆ ਜਿਹੜੀ ਮੋਟੀ ਹੋਣਾ ਪਸੰਦ ਕਰਦੀ ਆ ਦੁੱਧ ਨਾਲ ਬਿਸ਼ਾਲੀ ਤਾਕਤ ਆਉਂਦੀ ਆ ਤੇ ਨਾਲੇ ਆਪਣੇ ਘਰੇ ਤਾਂ ਖੁੱਲਾ ਦੁੱਧ ਹੁੰਦਾ ਏ ਜਿੰਨਾ ਮਰਜੀ ਪੀ ਮੈਂ ਕਹਤਾ ਨਾ ਵੀ ਮੈਂ ਚਾਹ ਨਹੀਂ ਪਿੰਦੀ ਤੇ ਨਾ ਹੀ ਦੁੱਧ ਪੀਵਾਂ ਮੈਂ ਸਿਰਫ ਉਹੀ ਪੀਉਂਗੀ ਜੋ ਸਾਡੇ ਘਰੇ ਬਣਦਾ ਓ ਚੱਲ ਕੋਈ ਨਾ ਉਹ ਪੀ ਲੈ ਤੈਨੂੰ ਰੋਕਦਾ ਕੌਣਾ ਨਾਲੇ ਅਖੇ ਕੌਣ ਰੋਕਦਾ ਥੋਡੀ ਮਾਈ ਰੋਕਦੀ ਆ ਕਦੇ ਆ ਨਹੀਂ ਖਾਣਾ ਕਦੇ ਉਹ ਨਹੀਂ ਪੀਣਾ ਨਾਲੇ ਮੇਰੀ ਗੱਲ ਸੁਣੋ ਆਪਾਂ ਕਿਸ ਤਿਆਂ ਤੱਕ ਇਹਨਾਂ ਨੂੰ ਪ੍ਰੈਸ਼ਰ ਤਾਂ ਨਹੀਂ ਪਾ ਸਕਦੇ ਓ ਮੰਮੀ ਸਾਉ ਤੇ ਭੋਲੀ ਆ ਵਿਚਾਰੀ ਓਹਨੂੰ ਇੰਨਾਂ ਚੀਜ਼ਾਂ ਦਾ ਕੁਝ ਨਹੀਂ ਪਤਾ ਅੱਛਾ ਲੱਗਦਾ ਉਹ ਜਦਾ ਭੋਲੇ ਨੇ ਫਿਰ ਉਹਨਾਂ ਨੂੰ ਇਹ ਗੱਲ ਦਾ ਕਿਵੇਂ ਪਤਾ ਵੀ ਮੈਂ ਆ ਚੀਜ਼ ਤੋਂ ਰੋਕਣਾ ਤੇ ਆ ਚੀਜ਼ ਤੋਂ ਨਹੀਂ ਰੋਕਣਾ ਨਾਲੇ ਮੇਰੀ ਗੱਲ ਸੁਣੋ ਮੈਨੂੰ ਚੁੱਪ ਕਰਕੇ ਇਹ ਦੱਸ ਦੋ ਵੀ ਹਨੀਮੂਨ ਤੇ ਕਦੋਂ ਲੈ ਕੇ ਜਾਣਾ ਹਨੀਮੂਨ ਨਾ ਨਾ ਮੇਰੇ ਕੋਲ ਇੰਨਾ ਟਾਈਮ ਕਿੱਥੇ ਤੈਨੂੰ ਪਤਾ ਇੱਕ ਛੁੱਟੀ ਮਸਾ ਮਿਲਦੀ ਹੈ ਅੱਛਾ ਜੇ ਮੇਰੀ ਸ਼ੌਂਕ ਹੀ ਨਹੀਂ ਪੂਰੇ ਕਰ ਸਕਦੇ ਸੀ ਫਿਰ ਵਿਆਹ ਵੀ ਕਿਉਂ ਕਰਵਾਇਆ ਸੀ ਮੰਮੀ ਨੂੰ ਪੁੱਛਿਆ ਉਹਨਾਂ ਨੇ ਵਿਰੋਧਤਾ ਅਗੇ ਨਹੀਂ ਜਾਣਾ ਪਤਾ ਨਹੀਂ ਕਿਹ ਹੈ ਜਾਣ ਪਰ ਟੱਬਰ ਜਿਹੜਾ ਮੇਰੇ ਪੱਲੇ ਪੈ ਗਿਆ ਬਿਸ਼ਾਲੀ ਇਹ ਤੇਰਾ ਸ਼ਹਿਰ ਨਹੀਂ ਹੈਗਾ ਇਹ ਪਿੰਡ ਹੈ ਇੱਥੇ ਤੇਰਾ ਕੁਝ ਨਹੀਂ ਚੱਲਦਾ ਅੱਛਾ ਪਰ ਸਾਡੇ ਤੇ ਚੱਲਦਾ ਨਾਲੇ ਮੇਰੀ ਹਰ ਇੱਕ ਫਰੈਂਡ ਨਾ ਮੈਰਿਜ ਤੋਂ ਬਾਅਦ ਹਨੀਮੂਨ ਤੇ ਗਈ ਆ ਤੇ ਮੈਂ ਗੰਨਿਆ ਹੋਣ ਗਿਆ ਪਰ ਇੱਥੇ ਤਾਂ ਪਿੰਡ ਮਤਾਬ ਕੀ ਚੱਲਣਾ ਪੈਂਦਾ ਇੱਥੇ ਤੇਰੇ ਰਿਵਾਜ ਨਹੀਂ ਚੱਲਣੇ ਮਤਲਬ ਤੁਸੀਂ ਨਹੀਂ ਲਜ਼ਾਰੇ ਹੈਨਾ ਮੈਂ ਤਾਂ ਫਸੀ ਗਈ ਤੁਹਾਡਾ ਵਿਆਹ ਕਰਵਾ ਕੇ ਵਿਸ਼ਾਲੀ ਇਹਨਾਂ ਨੇ ਸੋਚੀ ਤਾਂ ਹੁੰਦਾ ਹੁਣ ਤੈਨੂੰ ਨਾ ਹੌਲੀ-ਹੌਲੀ ਪਿੰਡ 'ਚ ਰਹਿਣ ਦੀ ਵੀ ਹੱਤ ਪੈ ਜਾਊਗੀ ਨਹੀਂ ਮੈਨੀਆਂ ਆਸ-ਪਾਸ ਆ ਗਈ ਨਾਲੇ ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀ ਪਿੰਡਾਂ ਵਾਲਿਆਂ ਦੀ ਲਾਈਫ ਐਵੇਂ ਦੀ ਹੁੰਦੀ ਆ ਉਹ ਪਿੰਡਾਂ 'ਚ ਨਾ ਕੁਝ ਵੀ ਗਲਤ ਨਹੀਂ ਨਾਲੇ ਤੈਨੂੰ ਹੌਲੀ-ਹੌਲੀ ਸਮਝ ਲੱਗ ਜੂ ਆਪੇ ਚਲ ਇਹ ਤਾਂ ਗੱਲ ਛੱਡ ਹੀ ਦਿਓ ਨਾਲੇ ਤੁਹਾਡੇ ਘਰ ਤਾਂ ਕੋਈ ਨੌਕਰੀ ਨਹੀਂ ਹੈਗਾ ਸਾਰੇ ਕੰਮ ਮੈਨੂੰ ਕਰਦੇ ਪੈਂਦੇ ਡੰਗਰਾ ਵਾਂਗੂ ਤੈਨੂੰ ਪਤਾ ਸਾਡੇ ਘਰੇ ਦੋ-ਦੋ ਨੌਕਰ ਸੀ ਮੈਂ ਤਾਂ ਕਦੇ ਕਿਸੇ ਕੰਮ ਨੂੰ ਹੱਥ ਹੀ ਨਹੀਂ ਲਾਇਆ ਉਹ ਪਿੰਡਾਂ 'ਚ ਬਹੁਤ ਨੌਕਰ ਰੱਖਦਾ ਹੁੰਦਾ ਸਾਰੇ ਕੰਮ ਆਪ ਹੀ ਕਰਨੇ ਪੈਂਦੇ ਹੁੰਦੇ ਆ ਓਹੋ ਮੈਨੂੰ ਤਾਂ ਸਮਝ ਨਹੀਂ ਆਉਂਦੀ ਬਿਮਾਰਤ ਕਿਵੇਂ ਮੈਨੇਜ ਕਰੂੰਗੀ ਸਾਰਾ ਕੁਝ ਮੇਰੇ ਤੋਂ ਤਾਂ ਨਹੀਂ ਹੋਣਾ ਉਹ ਕੋਈ ਨਾ ਹੌਲੀ ਹੌਲੀ ਸਾਰਾ ਕੁਝ ਸਿੱਖ ਜਾਈਂਗੀ ਤੂੰ ਉਹ ਹਲੋ ਮੈਂ ਨਹੀਂ ਸਿੱਖਦੀ ਜਿਹੜੀ ਚੀਜ਼ ਮੈਨੂੰ ਪਸੰਦ ਹੀ ਨਹੀਂ ਉਹ ਤਾਂ ਮੈਂ ਜਿਵੇਂ ਨਹੀਂ ਕਰਦੀ ਉਹ ਚੱਲ ਕੋਈ ਨਾ ਨਰਾਜ਼ ਨਾ ਹੋ ਜਿਵੇਂ ਤੇਰਾ ਦਿਲ ਕਰਦਾ ਹੋਵੇਂ ਕਰ ਲਈ ਚੱਲ ਹੁਣ ਟਿਫਣ ਪੈਕ ਕਰਦੇ ਮੈਂ ਵੀ ਕੰਮ ਤੇ ਜਾਣਾ ਕਰ ਦੇਣੀ ਪਤਾ ਨਹੀਂ ਕਦੋਂ ਸਿਆਪਾ ਖਤਮ ਹੋ ਗਰ ਹੋਰ ਹੋਦਾ ਕਦੇ ਟਿਫਣ ਪੈਕ ਕਰ ਦੇ ਕਦੇ ਮੇਰੀ ਪੈਂਟ ਸ਼ਰਟ ਪ੍ਰੈਸ ਕਰ ਦੇ ਉਸਦੇ ਸਿਆਪੇ ਪਿੰਡਾਂ ਜਾਂਦੇ ਪਰ ਰੱਬ ਮੈਂ ਕੀ ਕੀ ਸੁਪਨੇ ਸਜਾਈ ਸੀ ਵੀ ਮੈਂ ਉਹਦੇ ਸੋਹਰੇ ਕਰੇ ਅਬ ਤੇ ਸਾਰੇ ਸੁਪਨੇ ਪੂਰੇ ਕਰੂੰਗੀ ਪਰ ਮੇਰੀ ਜ਼ਿੰਦਗੀ ਤਾਂ ਰਫ ਕਾਪੀ ਦੇ ਪੰਨੇ ਵਾਂਗ ਰੁੜ ਗਈ ਮੈਂ ਤਾਂ ਇਹ ਨਹੀਂ ਸਮਝ ਆਉਂਦੀ ਵਿਚਾਲੀ ਸਾਰਾ ਦਿਨ ਕਿਉਂ ਹੀ ਨਹੀਂ ਕੀਜੀ ਕੀਜੀ ਰਹਦੀ ਐ ਸਾਰਾ ਦਿਨ ਉਹਦੇ ਨਾਲ ਮੈਂ ਕੰਮ ਕਰਾਉਣੀ ਐ ਧੀ-ਧੀ ਕਰਦੀ ਤਾਂ ਮੇਰਾ ਮੂੰਹ ਨਹੀਂ ਥੱਕਦਾ ਲੁਕਾਣੀਆਂ ਸੱਸਾਂ ਤੁਨਹਾਂ ਖੜੀਕੀ ਚ ਰੱਖਦੀਆਂ ਨੇ ਤੇ ਮੈਂ ਮੈਂ ਤਾਂ ਲੁਕਾਣੀਆਂ ਸੱਸਾਂ ਵਰਗੀ ਸੱਸ ਵੀ ਕਹਣੀ ਫਿਰ ਵੀ ਪਤਾ ਨਹੀਂ ਕਿਉਂ ਨਹੀਂ ਖੁਸ਼ ਰਹਿੰਦੀ ਹਰ ਵਕਤ ਮੱਥੇ ਚ ਤਿਓੜੀਆਂ ਰਹਿੰਦੀਆਂ ਨੇ ਓ ਕੀ ਹੋ ਗਿਆ ਮਾਤਾ ਕੱਲੀ ਬੋਲੀ ਜਾਂਦੀ ਐ ਕੁਛ ਨਹੀਂ ਬੋਲਦਾ ਓ ਕੋਈ ਤਾਂ ਗੱਲ ਹੈਗੀ ਐ ਮਾਤਾ ਦੱਸ ਦੇ ਮੈਨੂੰ ਗੱਲ ਕੀ ਹੋਣੀ ਐ ਪੁੱਤ ਮੈਂ ਤੈਨੂੰ ਐਂ ਕਹਿੰਦੀ ਸੀ ਬਿਸ਼ਾਲੀ ਆਪਣੇ ਘਰ ਚ ਜਵੇਂ ਖੁਸ਼ ਨਹੀਂ ਹੈਗੀ ਸਾਰਾ ਦਿਨ ਖਿਜੀ ਰਹਿੰਦੀ ਐ ਹੁਣ ਤਕਲੀਫ ਕਿਹੜੀ ਗੱਲ ਦੀ ਐ ਉਹ ਨਹੀਂ ਨਹੀਂ ਮਾਤਾ ਤੈਨੂੰ ਐਵੇਂ ਲੱਗਦਾ ਵੀ ਖੁਸ਼ ਨਹੀਂ ਮੈਂ ਕੋਈ ਨਿਆਣੀ ਐ ਪੁੱਤ ਵੀ ਜਿਹੜੀ ਇੰਨੀ ਕੁ ਗੱਲ ਨਾ ਸਮਝ ਸਕਾ ਮੈਨੂੰ ਸਾਰਾ ਹੀ ਪਤਾ ਐ ਉਹ ਤੈਨੂੰ ਪਤਾ ਹੀ ਆ ਮਾਤਾ ਉਹ ਸ਼ਹਿਰੋਂ ਆਈ ਐ ਤਾਂ ਕਰਕੇ ਹੌਲੀ-ਹੌਲੀ ਉਹਦਾ ਜੀ ਲੱਗੂ ਇੱਥੇ ਪੁੱਤ ਫਿਰ ਮੈਂ ਤਾਂ ਕਿਸੇ ਚੀਜ਼ ਦੀ ਕੋਈ ਤਕਲੀਫ ਵੀ ਨਹੀਂ ਦਿੰਦੀ ਮੈਂ ਤਾਂ ਉਹਦੇ ਵਾਸਤੇ ਨਾ ਚਾਹ ਬਣਾ ਕੇ ਲੈ ਕੇ ਗਈ ਮੈਂ ਕਿਹਾ ਪੁੱਤ ਲੈ ਚਾਹ ਪੀ ਲੈ ਚਾਹ ਤਾਂ ਕੀ ਪੀਣੀ ਸੀ ਅੱਗੋਂ ਮੈਨੂੰ ਸੌ ਸੁਣਾਈਆ ਹਾਂ ਕਹਿੰਦੀ ਸੀ ਮੈਨੂੰ ਵੀ ਕੋਈ ਨਾ ਮਾਤਾ ਇੱਕ ਦੋ ਵਾਰੀ ਪੀ ਲਈ ਨਾ ਫਿਰ ਆਪੇ ਆਤ ਬਹਿ ਜੂ ਹੱਥਾਂ ਨੂੰ ਤਾਪ ਉਹ ਵੀ ਨਾ ਪੁੱਤ ਜਿਉਂ ਚਾਹ ਪੀਊਗੀ ਉਹਨੇ ਤਾਂ ਸਾਫ਼ ਹੀ ਮਨਾਂ ਕਰਤਾ ਕਿ ਨਾ ਹੀ ਘਰ ਦਾ ਕੋਈ ਕੰਮ ਕਰਕੇ ਰਾਜੀ ਐ ਚੱਲ ਕੋਈ ਨਾ ਮਾਤਾ ਆਪੇ ਕਰ ਲਿਆ ਕਰੂਗੀ ਜਦੋਂ ਉਹਦਾ ਇਸ ਘਰ 'ਚ ਦਿਲ ਲੱਗ ਗਿਆ ਲੈ ਇੱਕ ਹੋਰ ਪਤਾ ਨਹੀਂ ਕੀ ਕਹਿੰਦੀ ਸੀ ਹਣੀ ਹੁਣੀ ਮਾਨਤੇ ਜਾਣ ਨੂੰ ਮੈਨੂੰ ਤਾਂ ਉਹਦੀਆਂ ਗੱਲਾਂ ਦੀ ਵੀ ਸਮਝ ਨਹੀਂ ਆਉਂਦੀ ਮਹਾ ਚਲ ਕੋਈ ਨਾ ਪੁੱਤ ਟੋਨੀ ਕੋਲੇ ਟਾਈਮ ਨਹੀਂ ਹੁੰਦਾ ਵੀ ਤੈਨੂੰ ਮੈਂ ਲੈ ਚਲਦੀਆਂ ਮੇਰੇ ਤਾਂ ਟੁੱਟ ਕੇ ਗਲ ਪੈ ਗਈ ਉਹ ਮਾਤਾ ਜਦੋਂ ਵਿਆਹ ਤੋਂ ਬਾਅਦ ਮੁੰਡਾ ਕੁੜੀ ਘੁੰਮਣ ਜਾਂਦੇ ਆ ਨਾ ਉਹਨੂੰ ਹਣੀ ਮੂਨ ਕਹਿੰਦੇ ਆ ਨਾਲੇ ਤੂੰ ਕਿਵੇਂ ਜਾ ਸਕਦੀ ਆ ਉਹਦੇ ਨਾਲ ਹਾਂ ਹਾਂ ਆਹੀ ਤਾਂ ਮੈਂ ਕਹਿੰਦੀ ਸੀ ਮਮਾ ਕਾ ਚੱਲ ਮੈਂ ਚੱਲ ਵੜਦੀ ਆ ਤੇਰੇ ਨਾਲ ਮੈਨੂੰ ਕਹਿੰਦੀ ਮੈਂ ਤੇਰੇ ਨਾਲ ਜਾਊ ਅਣਪੜ ਨਾਲ ਲੈ ਦੱਸ ਪੁੱਤ ਨਾਲ ਹੀ ਜਾਣਾ ਸੀ ਅਣਪੜਾ ਵਾਲੀ ਕੀ ਗੱਲ ਐ ਜੀ ਚ ਓਹੋ ਮਾ ਮੇਰੀਏ ਉੱਥੇ ਸੱਸਾਂ ਨਾਲ ਥੋੜੀ ਜਾਈਦਾ ਹੁੰਦਾ ਘਰ ਵਾਲੇ ਨਾਲ ਜਾਂਦੀਆਂ ਹੁੰਦੀਆਂ ਅੱਛਾ ਇਹ ਤਾਂ ਮੈਂ ਪਹਿਲੀ ਵਾਰ ਹੀ ਸੁਣਿਆ ਪਰ ਜਾਂਦੇ ਕਿੱਥੇ ਨੇ ਪਹਾੜਾਂ 'ਚ ਜਾਂ ਜਿਹਦੇ ਕੋਲ ਜ਼ਿਆਦਾ ਪੈਸੇ ਹੋਣ ਉਹ ਫੋਰਨ ਵੀ ਚਲੇ ਜਾਂਦੇ ਆ ਨਾ ਨਾ ਪੁੱਤ ਐਡੀ ਦੂਰ ਨਹੀਂ ਜਾਣਾ ਨੜਿਆ ਪਹਾੜਾਂ ਨੂੰ ਤੈਨੂੰ ਉਂਢਾਰ ਲੱਗਦਾ ਜਦੋਂ ਬਾੜੇ ਮੀਂਹੂ ਪੈਂਦੇ ਹੁੰਦੇ ਆ ਨਾ ਪਹਾੜੀਆਂ ਵੀ ਡਿੱਗਣ ਲੱਗ ਜਾਂਦੀਆਂ ਨੇ ਨਾਲੇ ਸ਼ਹਿਰਾਂ ਨੇ ਚੋਝ ਪਈ ਆਪਾਂ ਤੋਂ ਨਹੀਂ ਹੁੰਦੇ ਪਿੰਡਾਂ ਵਾਲਿਆਂ ਨੂੰ ਨਿਰਾਸ਼ ਆਉਂਦੇ ਇਹ ਤਾਂ ਗੱਲ ਤੇਰੀ ਸਹੀ ਆ ਮਾ ਚੱਲ ਤੂੰ ਬਾੜੀ ਟੈਨਸ਼ਨ ਨਾ ਲਿਆ ਕਰ ਉਹਨੂੰ ਮੈਂ ਆਪੇ ਸਮਝਾ ਲਊਗਾ ਪੁੱਤ ਫਿਕਰ ਤਾਂ ਹੁੰਦਾ ਹੀ ਐ ਮੈਨੂੰ ਆਇਆ ਵੀ ਕੀ ਬਥੋ ਆਪਣੇ ਘਰੇ ਜੀ ਨਾਲ ਆਵੇ ਉਹ ਕੋਈ ਨਾ ਮਾਤਾ ਉਹਨੂੰ ਮੈਂ ਸਮਝਾ ਦਊਗਾ ਤੂੰ ਟੈਨਸ਼ਨ ਨਾ ਲੈ ਚੰਗਾ ਬੁੱਤ ਸਮਝਾ ਦੇ ਦੋ ਸਮਝਾਉਂਦੀ ਤਾਂ ਮੈਂ ਵੀ ਵਸੇ ਰਾਂ ਪਰ ਮੇਰੀ ਗੱਲ ਨਹੀਂ ਸੁਣਦੀ। ਉਹ ਦੇਖੀ ਨਾਲੇ ਬਾਰੇ ਗੇਟ 'ਚ ਖੜਕੀ ਜਾਂਦੇ। ਦੇਖਾ ਕੌਣਾ ਏ? ਚੱਲ ਦੇਖ ਕੇ ਆਉਂਦਾ। ਇਹਨੂੰ ਦੱਸ ਕੁਝ ਪਹਾੜਾਂ 'ਚ ਜਾਣ ਨੂੰ ਪੈਂਦੀ ਐ। ਸ਼ਾਲੀ ਪੁੱਤ ਕੀ ਕਰਦੀ ਐ? ਮੰਮੀ ਤੁਹਾਨੂੰ ਦਿਖਦਾ ਨਹੀਂ ਹੈਗਾ। ਬਾਲ ਬਾਈ ਜਾਣੀ ਐ। ਇਹ ਵੀ ਕੋਈ ਕੁੱਛ ਨਾਲੀ ਗੱਲ ਆ। ਪੁੱਤ ਉਹ ਤਾਂ ਮੈਨੂੰ ਦੇਖਦਾ। ਨਾਲੇ ਦੇਖ ਲੈ ਮੈਂ ਤੈਨੂੰ ਇੰਨੇ ਪਿਆਰ ਨਾਲ ਬੋਲਦੇ ਆ। ਤੂੰ ਹਰੇ ਗੱਲ ਚਾਹੀ ਪੁੱਠੀ ਕੇ ਭੱਜ ਕੇ ਪੈਣੀ ਆ। ਮੰਮੀ ਮੇਰੇ ਕੋਲ ਨਾ ਲੈਚਰ ਆ। ਸਿੱਧਾ ਸਿੱਧਾ ਦੱਸੋ ਕੰਮ ਕੀ ਆ। ਨਾਲੇ ਮੈਨੂੰ ਬੜਾ ਰੋਕੇ ਟੋਕੇ ਨਾ ਕਰੋ। ਛਲ ਚੰਗਾ। ਮੈਂ ਤਾਂ ਤੈਨੂੰ ਅਹੀਂ ਕਹਿੰਦੀ ਸੀ ਪੁੱਤ ਅੱਪਰ ਸੋਇਚ ਕੋਈ ਕੰਮ ਕਰ ਲਈ। ਅੱਜ ਕਿਸੇ ਮਹਿਮਾਨ ਨੇ ਆਉਣਾ। ਪਹਿਲੀ ਗੱਲ ਮੈਂ ਰਸੋਈ 'ਚ ਕੰਮ ਨਹੀਂ ਕਰ ਸਕਦੀ। ਮੈਨੂੰ ਤਾਂ ਗਰਮੀ ਲੱਗਦੀ ਆ। ਹਲੇ ਹੁਣ ਤਾਂ ਮੈਂ ਰਸੋਈ 'ਚ ਆ ਕੇ AC 'ਚ ਬੈਠੀ ਆਂ। ਆਉਂਦੀ ਥਾਂ ਲੱਜੋ। ਨਾਲੇ ਦੂਜੀ ਗੱਲ ਕਿਹੜਾ ਮਹਿਮਾਨ ਆਰ ਮੈਨੂੰ ਦੱਸਿਆ ਨਹੀਂ ਪਹਿਲਾਂ ਪੁੱਤ ਤੇਰੇ ਦਿਓਰ ਨਹੀਂ ਆਉੜੇ ਥੋੜਾ ਦਿਮਾਗ ਸੱਟਾ ਕੀ ਬੋਲੀ ਜਾਂਦੇ ਹੋ ਮੇਰਾ ਕਿਹੜਾ ਦਿਓਰ ਆ ਮੈਂ ਸੱਚ ਕਹਿਣੀ ਆ ਪੁੱਤ ਤੇਰੇ ਦਿਓਰ ਨਹੀਂ ਆਉੜੇ ਮੇਰੇ ਦੋ ਪੁੱਤ ਨੇ ਟੋਨੀ ਮੇਰਾ ਸਤੇਲਾ ਪੁੱਤ ਤੇ ਨੂਰ ਮੇਰਾ ਹਾਪ ਦਾ ਜੰਮਿਆ ਹੋਇਆ ਕੀ ਕਹਾ ਤੁਸੀਂ ਦੋ ਪੁੱਤ ਪਰ ਪਹਿਲਾਂ ਤਾਂ ਤੁਸੀਂ ਮੈਨੂੰ ਕਦੇ ਦੱਸਿਆ ਨਹੀਂ ਤੇ ਨਾਲੇ ਤੋਂ ਨਹੀਂ ਤੁਹਾਡਾ ਆਪਦਾ ਪੁੱਤ ਨਹੀਂ ਹੈਗਾ ਸੋ ਤੇ ਲਾ ਪੁੱਤ ਹੈ ਤੁਹਾਡਾ ਹਾਂ ਪੁੱਤ ਪਰ ਤੁਸੀਂ ਐਡੀ ਵੱਡੀ ਗੱਲ ਕਿਵੇਂ ਲਕੋਈ ਨਾਲੇ ਤੁਸੀਂ ਇਹ ਗੱਲ ਪਹਿਲਾਂ ਤਾਂ ਕੀਤੀਆਂ ਨਹੀਂ ਜਦੋਂ ਮੇਰਾ ਵਿਆਹ ਹੋਇਆ ਸੀ ਉਦੋਂ ਤੱਕ ਇਹ ਗੱਲ ਕਿਸ ਨੇ ਮੇਰੀ ਫੈਮਿਲੀ ਨੂੰ ਦੱਸੀ ਨਹੀਂ ਹੈਗੀ ਪੁੱਤ ਇਹ ਬਹੁਤ ਲੰਮੀ ਕਹਾਣੀ ਹੈ ਚਲ ਤੂੰ ਮੇਰੇ ਨਾਲ ਸੌਂ ਜਾ ਜਦੋਂ ਸੌਂ ਜੇ ਤਾਂ ਮੈਂ ਬਾਹ ਚਾਉਂ ਪਹਿਲਾਂ ਮੈਨੂੰ ਗੱਲ ਕਲੀਅਰ ਕਰੋ ਕਿੱਥੇ ਆਹੋ ਰਹਿੰਦਾ ਕਿੱਥੇ ਨਾ ਹੀ ਸਾਡੇ ਵਿਆਹ ਤੇ ਆਏਗਾ ਪੁੱਤ ਉਹ ਕਿਸੇ ਕਤਲ ਕੇਸ ਚ ਫਸ ਗਿਆ ਸੀ ਪੁਲਿਸ ਸੰਗਤ ਬੁਰੀ ਸੀ ਠੀਕ ਉਹ ਆਪਣੇ ਮਾਮੇ ਕੋਲੇ ਚੰਡੀਗੜ੍ਹ ਰਹਿੰਦਾ ਫਿਰ ਉਹਨੂੰ ਅਸੀਂ ਉੱਥੇ ਭੇਜਤਾ ਸੀਗਾ ਤੇ ਨਾਲੇ ਮੈਨੂੰ ਤਾਂ ਪੁੱਤ ਟੋਨੀ ਲਈ ਸਹਾਰ ਹੈ ਹਣ ਮੋਲ ਦਾ ਤਾਂ ਮੈਨੂੰ ਕੋਈ ਸਹਾਰਾ ਨਹੀਂ ਸਹਾਰਾ ਨਹੀਂ ਮੈਂ ਕੁਛ ਸਮਝੀ ਨਹੀਂ ਮੰਮੀ ਪੁੱਤ ਤੂੰ ਨਹੀਂ ਪਾ ਮੇਂ ਮੀਰਾ ਆਪ ਦਾ ਜੰਮਿਆ ਪੁੱਤ ਨਹੀਂ ਪਰ ਮੈਂ ਅਨਮੋਲ ਨੇ ਲੋ ਵੀ ਪੱਧ ਸਮਝਦੀ ਹਾਂ ਟੋਨੀ ਪਰ ਮੰਮੀ ਇਹ ਗੱਲ ਕਹਾ ਜੇ ਅਨਮੋਲ ਕਿਸ ਦਾ ਕਤਲ ਕਰਕੇ ਇਸ ਕਿਸ ਚੋਂ ਜੇਲ੍ਹ ਚ ਭੱਗਿਆ ਸੀ ਫਿਰ ਤੁਸੀਂ ਇਹ ਗੱਲ ਦੱਸਨੀ ਆ ਸੀ ਨਾ ਮੈਨੂੰ ਤਾਂ ਬਿਲਕੁਲ ਵੀ ਵਧੀਆ ਨਹੀਂ ਲੱਗ ਰਿਹਾ ਕੀ ਪਤਾ ਕਿਹਾ ਜਾਊਗਾ ਇੱਥੇ ਤਾਂ ਦੇਖੋ ਹੁਣ ਉਹ ਰਹਿ ਨਹੀਂ ਸਕਦਾ ਨਾ ਨਤੀ ਥੈਂਕ ਯੂ ਕੈਣੀ ਇਸ ਘਰ ਦੇ ਵਿੱਚ ਹੋ ਜੰਮਿਆਗਾ ਗਲਤੀਆਂ ਤਾਂ ਬੰਦਿਆਂ ਤੋਂ ਹੀ ਹੁੰਦੀਆਂ ਪਰ ਗਲਤੀਆਂ ਸੁਧਾਰੀਆਂ ਵੀ ਤਾਂ ਜਾ ਸਕਦੀਆਂ ਪੁੱਤ ਮੰਮੀ ਗਲਤੀਆਂ ਸੁਧਾਰੀਆਂ ਜਾ ਸਕਦੀਆਂ ਨੇ ਪਰ ਮੈਨੂੰ ਨਹੀਂ ਪਸੰਦ ਹੈਗਾ ਮੈਂ ਇਸ ਘਰ ਦਾ ਮੈਂਬਰ ਆ ਤੇ ਮੈਨੂੰ ਇਹਨਾਂ ਗੱਲਾਂ ਦਾ ਪਤਾ ਨਹੀਂ ਹੈਗਾ ਜੇ ਮੈਨੂੰ ਪਹਿਲਾਂ ਪਤਾ ਹੁੰਦਾ ਮੈਂ ਤਾਂ ਵਿਆਹ ਹੀ ਨਾ ਕਰਵਾਉਂਦੀ ਇੱਕ ਤਾਂ ਉਂ ਪਿੰਡ ਚ ਆ ਗਈ ਉੱਪਰ ਦੀਆਂ ਤੁਹਾਡੇ ਨਵੇਂ ਜਿਹੇ ਢੌਂਸ ਨਾ ਨਾ ਪੁੱਤ ਥੈਂਕ ਯੂ ਕਰਦੀ ਐ ਨਾਲੇ ਤੇਨੂੰ ਇਸ ਘਰ ਚ ਕੋਈ ਕੰਮੀ ਥੋੜੀ ਆਉਣ ਦਿੰਨੀ ਐ ਮੈਂ। ਇਕੱਲੀ ਕੰਮੀ ਨੂੰ ਮੈਂ ਕੀ ਕਰਾਂ? ਨਾ ਤੁਸੀਂ ਕਿਹੜਾ ਸ਼ੌਂਕ ਮੇਰਾ ਹਸ ਤੱਕ ਪੂਰਾ ਕੀਤਾ? ਉਹ ਦਿਨ ਮੈਂ ਤੁਹਾਨੂੰ ਕਿਹਾ ਵੀ ਮੰਮੀ ਮੈਂ ਹਨੀਮੂਨ ਤੇ ਜਾਣਾ। ਆਖੇ ਮੈਂ ਨਹੀਂ ਏਡੀ ਦੂਰ ਜਾਣੀਂਦੀ। ਮਾੜੀ ਮੋਟੀ ਨੌਲੇਜ ਹੈ ਤੁਹਾਨੂੰ। ਉਹੀ ਅਣਪੜ੍ਹਿਆਂ ਦੀ ਗੱਲਾਂ ਕਰਦੇ ਨੂੰ। ਕੋਈ ਮਰਜ਼ੀ ਚੀਜ਼ ਮੈਂ ਖਾਣ ਲੱਗ ਜਾ। ਪੁੱਤ ਆਹ ਨਹੀਂ ਖਾਣਾ। ਆਹ ਤੇਰੇ ਸਿਹਤ ਲਈ ਚੰਗਾ ਨਹੀਂ। ਮੈਨੂੰ ਸਾਰਾ ਪਤਾ ਮੈਂ ਕੀ ਕਰਨਾ ਤੇ ਕੀ ਨਹੀਂ। ਪਲੀਜ਼ ਮੇਰੇ ਕੰਮ 'ਚ ਦਖਲਅੰਦਾਜ਼ੀ ਨਾ ਥੋੜੀ ਘੱਟ ਕਰਿਆ ਕਰੋ। ਚਲ ਪੁੱਤ ਮੇਰੀ ਗੱਲ ਸੁਣ। ਹੁਣ ਉਹ ਜਵਾਕ ਇੰਨੇ ਚਿਰ ਬਾਅਦ ਆਊਗਾ। ਹਾਜਾ ਪਤਨ ਨੇ ਸਾਸ ਨੂੰ ਹਾਂ ਕੁਝ ਬਣਾ ਲਈਏ ਕੋਈ ਨਾ ਮੈਂ ਨਾ ਕੋਈ ਨੂੰ ਫੋਨ ਕਰ ਦਿੰਨੀ ਆ ਉਹ ਬਾਜ਼ਾਰ ਚ ਕੁਝ ਲਿਆਊਗਾ ਮੈਥੋਂ ਨਹੀਂ ਬਣਦਾ ਓਹੋ ਤੋਨੀ ਨੂੰ ਕੁਝ ਕਹਿਣ ਦੀ ਕੀ ਲੋੜ ਹੈ ਪੁੱਤ ਆਪਾਂ ਘਰੇ ਕੁਝ ਬਣਾ ਲੈਨੇ ਆ ਮੰਮੀ ਕਿੰਨਾ ਬੋਲਦੇ ਹੋ ਤੁਸੀਂ ਸੱਚੀ ਸਾਡੇ ਘਰ ਚ ਨਾ ਸਾਰੇ ਬਹੁਤ ਘੱਟ ਬੋਲਦੇ ਆ ਤੇ ਨਹੀਂ ਮੈਨੂੰ ਇੰਨੀ ਬੋਲਣ ਦੀ ਹੱਤ ਹੈਗੀ ਆ ਪਰ ਮੈਨੂੰ ਰੋਜ਼ ਤੁਹਾਡਾ ਮੱਥਾ ਮਾਰਨਾ ਪੈਂਦਾ ਕੋਈ ਨਾ ਮੈਂ ਆ ਜਾਨੀ ਆ ਤੁਸੀਂ ਤਿਆਰੀ ਕਰੋ ਜਿਹੜਾ ਕੁਝ ਬਣਾਉਣਾ ਆਜਾ ਪੁੱਤ ਬਣ ਕੇ ਨਾਲੇ امی ਨਾ ਗੁੱਸੇ ਹੋਇਆ ਕਰ ਮੰਮੀ ਲੈਕਚਰ ਨਾ ਦੋ ਆਵਦਾ ਜਾ ਕੇ ਕੰਮ ਕਰ ਲਓ ਮੈਂ ਕਹਤਾ ਨਾ ਮੈਂ ਆਉਣੀ ਆ ਇੰਨੀ ਹੀ ਬਹੁਤ ਆ ਨਹੀਂ ਮੈਂ ਤਾਂ ਕਿਸੇ ਦੇ ਹੋਈ ਨਹੀਂ ਆਖੇ ਲੱਗਦੀ ਨਾ ਤਾਂ ਮੈਂ ਅੱਜ ਤੱਕ ਕਦੇ ਆਪਦੇ ਘਰੇ ਕੰਮ ਕੀਤਾ ਨਾ ਹੀ ਮੈਨੂੰ ਆਉਂਦਾ ਸ਼ੁਕਰ ਮਨਾਓ ਵੀ ਮੈਥੇ ਤੁਹਾਨੂੰ ਮੇਰੇ ਵਰਗੇ ਨੂੰ ਮਿਲ ਗਈ ਜਿਹੜੀ ਘਰ ਦੇ ਕੰਮ ਕਰ ਲੈਂਦੀ ਆ ਡੰਗਰਾ ਵਾਂਗੂ ਇੱਥੇ ਕੰਮ ਚਲਾਇਆ ਪਿਆ ਮੈਨੂੰ ਛਲ ਚੇਗਾ ਛੇਤੀ ਆਜੇ ਆ ਜਾ ਲੀਏ ਭਗ ਜੋ ਮੇਰਾ ਯਾਰ ਕੋਈ ਨਾ ਹਜ ਜੀਰ ਦੇ ਵੀ ਦਰਸ਼ਨ ਕਰ ਹੀ ਲੈਣੀ ਆ ਉਹ ਵੀ ਆ ਜਾਈ ਉਹ ਨੂੰ ਮੁੰਨਾ ਜਿਵੇਂ ਜੇ ਇਹ ਨੇ ਸਾਰੇ ਅਨਪੜ੍ਹ ਜੇ ਨਾ ਹੋਰ ਤਾਂ ਪਿੰਡੋਂ ਕਿਸੇ ਥਾਂ ਦੇ ਉਹ ਸੱਚੇ ਕਹਿ ਕੇ ਗਈ ਸੀ ਨਾ ਵੀ ਕੰਮ ਕਰਵਾ ਦੇ ਜਾਵਾ ਡੰਗਰਾ ਨਾ ਡਰੇ ਕਿ ਡੰਗਰਾ ਵਰਗੀ ਬਣ ਕੇ ਜਾਈ ਜੀ ਘਰ ਦਾ ਮੁੰਡਾ ਤੇ ਤੁਸੀਂ ਕੌਣ ਮੈਂ ਤੁਹਾਡੀ ਭਾਬੀ ਉਹ ਅੱਛਾ ਆਜਾ ਅੰਦਰ ਆਜੋ ਠੀਕ ਹੈ ਭਾਬੀ ਖਾਈ ਕਿੰਨਾ ਹੈਂਡਸਮ ਆ ਕਾਸ਼ੇ ਮੈਨੂੰ ਪਹਿਲਾਂ ਮਿਲਿਆ ਹੁੰਦਾ ਅੱਛਾ ਬੁਲਾ ਕੇ ਤਾਂ ਦੇਖਾਂ ਇੱਕ ਵਾਰ ਹਾਂਜੀ ਦੇਵਰ ਜੀ ਕਿਵੇਂ ਹੋ ਕੀ ਕਰੀ ਜਾਂਦੇ ਹੋ ਕੁਛ ਨਹੀਂ ਭਾਬੀ ਮੈਂ ਤਾਂ ਫੋਨ ਚੁਲਾ ਹੀ ਜਾਂਦਾ ਸੀ ਤੁਸੀਂ ਦੱਸੋ ਬਸ ਮੈਂ ਵੀ ਵਧੀਆ ਮੈਂ ਕਿਹਾ ਅਪਾ ਪਹਿਲਾਂ ਕਦੇ ਮਿਲੇ ਨਹੀਂ ਨਾ ਪਹਿਲੀ ਵਾਰ ਮੁਲਾਕਾਤ ਹੋ ਰਹੀ ਆ ਹਾਂਜੀ ਮੈਂ ਵਿਆਹ ਤੇ ਨਹੀਂ ਨ ਆਇਆ ਜੇ ਆ ਜਾਂਦਾ ਤਾਂ ਪਹਿਲਾਂ ਜਾਣ ਪਛਾਣ ਹੋ ਜਾਂਦੀ ਚਲੋ ਕੋਈ ਨਾ ਵਿਆਹ ਤੇ ਤਾਂ ਨਹੀਂ ਆ ਸਕੀ ਹੁਣ ਨਾ ਸੰਮ ਛੱਡ ਕੇ ਜਾਇਆ ਕਿਤੇ ਨਹੀਂ ਨਹੀਂ ਭਾਬੀ ਹੁਣ ਨਹੀਂ ਮੈਂ ਛੱਡ ਕੇ ਜਾਂਦਾ ਕੋਈ ਨਹੀਂ ਤੁਸੀਂ ਟੈਨਸ਼ਨ ਨਾ ਲੋ ਹਲੇ ਕਿੰਨਾ ਟਾਈਮ ਹੈਗੇ ਹੋ ਹਲੇ ਭਾਬੀ ਮੈਂ ਇੱਥੇ ਹਫ਼ਤੇ ਤੱਕ ਤਾਂ ਹੈਗਾ ਹਾਂ بس اوਤੀ ہاں جی ہاں جی ਮੈਨੂੰ ਜ਼ਰੂਰੀ ਕੰਮ ਆਣਾ ਮੈਨੂੰ ਜਾਣਾ ਪਊਗਾ ਜੇ ਤੁਸੀਂ ਚਲੇਗੇ ਸਾਡੇ ਤੋਂ ਇਹ ਵੀ ਦੇ ਅੰਦਰ ਬਣਾ ਤੁਹਾਡੇ ਬਿਨਾਂ ਕੋਈ ਗੱਲ ਨਹੀਂ ਭਾਬੀ ਅਜੇ ਹਫਤਾ ਤਾਂ ਹੈਗਾ ਹੀ ਨਹੀਂ ਐ ਇੱਕ ਮਿੰਟ ਬੰਨ ਫੋਨ ਆਈ ਅੰਦਰ ਹਲੋ ਉਹ ਕੋਈ ਨਹੀਂ ਕਰਦਾਂਗੇ ਯਾਰ ਤੇਰਾ ਕੰਮ ਕਿਉਂ ਘਰਉਣਾ ਕੋਈ ਨਾ ਇੱਕ ਵਾਰੀ ਮੇਰਾ ਉਧਰੋਂ ਨਿਬੜ ਜਾਂਦੇ ਆ ਮੈਂ ਕੋਈ ਨਹੀਂ ਨਿਮੇੜ ਦੂੰ ਤੇਰਾ ਵੀ ਕੰਮ ਯਾਰ ਚੱਲ ਠੀਕ ਆ ਚੰਗਾ ਓਕੇ ਮੋਮ ਹਾਂਜੀ ਭਾਬੀ ਜੀ ਤੋ ਵਿੱਚ ਕੜਾ ਕੀ ਕਰਦਾ ਗੱਲਾਂ ਉਹ ਕੁਛ ਨਹੀਂ ਮੰਮੀ ਹੈ ਨਹੀਂ ਸੀ ਥੱਲੇ ਮੈਂ ਉੱਤੇ ਆ ਗਿਆ ਨਾਲੇ ਮੈਨੂੰ ਫੋਨ ਆਇਆ ਸੀ ਕਿਹਦਾ ਮੰਮੀ ਹੈ ਨਹੀਂ ਸੀ ਪਰ ਮੈਂ ਤਾਂ ਹੈਗੀ ਸੀ ਨਾਲੇ ਮੰਮੀ ਤਾਂ ਹਲੇ ਮੁਰਗੀ ਨਹੀਂ ਹੈਗੀ ਦੇਖ ਲਈਏ ਨਾ ਚਲੋ ਕੋਈ ਗੱਲ ਨਹੀਂ ਭਾਬੀ ਜੀ ਮੈਂ ਚਲਦਾ ਫਿਰ ਨੀਚੇ ਤੂੰ ਨੀਚੇ ਚੱਲ ਲੈ ਤੇ ਮੈਂ ਤੇਰੇ ਕੋਲ ਆ ਜਾ ਕਿਉਂ ਭਾਬੀ ਜੀ ਤੁਸੀਂ ਮੇਰੇ ਕੋਲ ਕਾਹਤੋਂ ਆਏ ਹੋ ਬਸ ਮੈਨੂੰ ਨਾ ਤੇਰੇ ਕੋਲ ਖੜਨਾ ਚੰਗਾ ਲੱਗਿਆ ਏ ਕੀ ਬਤਮੀਜੀ ਆ ਭਾਬੀ ਬਤਮੀਜੀ ਇੱਕ ਪੂੜੀ ਤੇਲੀਸ਼ ਫੈਸ਼ਨ ਕੋਠੇ ਤੇ ਹੈਗਾ ਤੇ ਤੂੰ ਬਤਮੀਜੀ ਕਹਿ ਰਹਾ ਫਿਰ ਮੈਂ ਥੋੜੀ ਸੱਦੇ ਭਾਬੀ ਇੱਕ ਤਣਾ ਬਾਰੀ ਬਾਰੀ ਭਾਬੀ ਭਾਬੀ ਨਾ ਕਹਿ ਮੈਨੂੰ ਨਹੀਂ ਵਧੀਆ ਲੱਗਦਾ ਜੇ ਤੂੰ ਮੈਨੂੰ ਭਾਬੀ ਕਹਿਣਾ ਦੇਖ ਤੂੰ ਮੇਰੇ ਹਾਂ ਦਾ ਤੇ ਤੇਰਾ ਭਰਾ ਮੇਰੇ ਤੋਂ ਬਹੁਤ ਵੱਡਾ ਤੂੰ ਮੈਨੂੰ ਨਹੀਂ ਭਾਤੀ ਕਹਤਾ ਤੁਸੀਂ ਮੇਰੀ ਭਾਬੀ ਲੱਗਦੇ ਹੋ ਤੇ ਮੈਂ ਭਾਬੀ ਕਹੂੰਗਾ ਬਤਮੀਜੀ ਕਰਨ ਦੀ ਲੋੜ ਨਹੀਂ ਠੀਕ ਹੈ ਨਾ ਮੈਂ ਹੋ ਜਾਣੀ ਹੈਗਾ ਨਾਲੇ ਆਪਦੇ ਕੰਮ ਤੱਕ ਮਤਲਬ ਰੱਖਿਆ ਕਰੋ ਮੈਂ ਜਾਣਾ ਨਹੀਂ ਨੀਚੇ ਕਿੱਥੇ ਇੱਕ ਦਿਨ ਤੋਂ ਬਣਾ ਕੇ ਰੋਲੀ ਇੱਛਾ ਨੀ ਮੇ ਸ਼ਾਰਟ ਵੀ ਤਰ ਕੋਈ ਨਾ ਕਰ ਲਾ ਜਿੰਨੇ ਇਗਨੋਰ ਕਰ ਲੇ ਇੱਕ ਦਿਨ ਤੋਂ ਤੈਨੂੰ ਪਾ ਕੇ ਰੱਖੀ ਮੈਂ ਇੰਨਾ ਸੌਖਾ ਕਰਾਂ ਨੀ ਸ਼ਾਰਟ ਵੀ ਤਰ ਹਾਂਜੀ ਅੱਛੀ ਗੱਲ ਜੀ ਹੁਣੇ-ਹੁਣੇ ਤੁਸੀਂ ਸਾਡੀ ਨਵੀਂ ਸੀਰੀ ਦਾ ਪਹਿਲਾ ਭਾਗ ਦੇਖ ਚੁੱਕੇ ਹੋ ਦੱਸੋ ਫਿਰ ਜੇ ਤੁਹਾਨੂੰ ਵਧੀਆ ਲੱਗਿਆ ਤਾਂ ਕਮੈਂਟ ਜ਼ਰੂਰ ਕਰਿਓ ਆਪਣੇ ਰਿਸ਼ਤੇਦਾਰਾਂ 'ਚ ਤੇ ਯਾਰਾਂ ਦੋਸਤਾਂ 'ਚ ਜ਼ਰੂਰ ਸ਼ੇਅਰ ਕਰਿਓ ਬਹੁਤ ਕਹਿੰਡ ਸਟੋਰੀ ਐ ਅਲੱਗ ਕਨਸੈਪਟ ਐ ਸੈਕੰਡ ਭਾਗ ਇਹਦਾ ਰੈਡੀ ਪਿਆ ਬਹੁਤ ਜਲਦੀ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ ਜੇ ਤੁਸੀਂ ਪਹਿਲੇ ਭਾਗ ਨੂੰ ਪਿਆਰ ਦਿੰਨੇ ਹੋ ਤੇ ਤੁਸੀਂ ਦੀ ਪਿਛਲੀ ਸੀਰੀ ਸੀਰੀ ਨੂੰ ਕਨੇਡਾ ਦੇ ਲਾਲਚ 'ਚ ਸਗੀ ਭੈਣ ਨਾਲ ਵਿਆਹ ਉਹਨੂੰ ਬਹੁਤ ਪਿਆਰ ਦਿੱਤਾ ਬਹੁਤ ਵਧੀਆ ਸੀਰੀ ਤੁਸੀਂ ਚਲਾਈ ਤੇ ਹੁਣ ਅੱਗੇ ਆਪਾਂ ਨਵੀਂ ਸੀਰੀ ਲੈ ਕੇ ਆ ਰਹੇ ਹਾਂ ਤੇ ਦੇਖੋ ਫਿਰ ਤੁਹਾਨੂੰ ਕਿੱਦਾਂ ਦੀ ਲੱਗੀ ਦੱਸੋ ਕਮੈਂਟਾਂ 'ਚ ਜੇ ਵਧੀਆ ਲੱਗੀ ਤਾਂ ਕਮੈਂਟ ਲਾਈਕ ਸ਼ੇਅਰ ਖਿੱਚ ਕੇ ਰੱਖੋ ਬਈ ਅਸੀਂ ਵੀ ਖਿੱਚ ਕੇ ਰੱਖਿਆ ਹੋਇਆ ਤੁਹਾਨੂੰ ਨਰਾਜ਼ ਨਹੀਂ ਹੋਣ ਦਿੰਦੇ ਵਧੀਆ ਲੈ ਕੇ ਆਵਾਂਗੇ ਅੱਗੇ ਤੋਂ ਅੱਗੇ ਸੀਰੀਜ਼ ਦੱਸੋ ਫਿਰ ਕਮੈਂਟਾਂ 'ਚ ਤੁਹਾਨੂੰ ਕਿਦਾਂ ਦੀ ਲੱਗੀ ਧੰਨਵਾਦ ਜੀ ਤੇ ਅਗਲੀ ਵੀਡੀਓ 'ਚ ਕਮੈਂਟਾਂ 'ਚ ਨਾਂ ਵੀ ਬੋਲਾਂਗੇ ਜਿਹੜੇ ਬੰਦੇ ਨੇ ਕਮੈਂਟ ਕਰਿਆ ਇੱਕ ਇੱਕ ਦੋ ਦੋ ਕਮੈਂਟ ਜ਼ਰੂਰ ਕਰਕੇ ਆਇਓ ਤੇ ਚੈਨਲ ਨੂੰ ਕਰ ਲੋ ਸਬਸਕ੍ਰਾਈਬ ਨਾਲ ਦਿੱਤੀ ਬੈਲ ਆਈਕਨ ਜ਼ਰੂਰ ਦਿਵਾ ਲਿਓ ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਮਿਲਦੇ ਹਾਂ ਸੈਕੰਡ ਭਾਗ ਦੇ ਨਾਲ ਬਹੁਤ ਜਲਦੀ ਦਿਓ ਪਿਆਰ ਇਹਨੇ ਪਹਿਲੇ ਭਾਗ